ਬਟਾਲਾ ਵਿੱਚ ਸਹਿਕਾਰੀ 슈ਗਰ ਮਿਲ ਦੇ ਅਪਗ੍ਰੇਡ ਹੋਣ ਤੋਂ ਬਾਅਦ ਕਿਸਾਨਾਂ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿਉਂਕਿ ਮਿਲ ਦੀ ਕਪੈਸਿਟੀ 1500 ਤੋਂ ਵਧਾ ਕੇ 3500 ਕਰ ਦਿੱਤੀ ਗਈ ਅਤੇ ਇਸ ਦਾ ਖੇਤਰਫਲ ਵੀ ਜੋ ਪਹਿਲਾਂ ਵੀ 42000 ਹੈਕਟੇਅਰ ਦਾ ਹੁੰਦਾ ਸੀ ਹੁਣ ਵਧ ਕੇ 62000 ਹੈਕਟੇਅਰ ਹੋ ਗਿਆ ਜਿਸ ਨਾਲ ਸ਼੍ਰੀ ਹਰਗੋਬਿੰਦਪੁਰ ਕਾਦੀਆਂ ਬਟਾਲਾ ਡੇਰਾ ਬਾਬਾ ਨਾਨਕ ਅਤੇ ਫਤਿਹਗੜ ਚੂੜੀਆਂ ਦੇ ਕਿਸਾਨਾਂ ਨੂੰ ਸਿੱਧਾ-ਸਿੱਧਾ ਫਾਇਦਾ ਮਿਲ ਰਿਹਾ ਹੈ ਉਸ ਦੇ ਨਾਲ-ਨਾਲ ਕਿਸਾਨ ਹੁਣ ਗੰਨੇ ਦੀ ਬਿਜਾਈ ਕਰਕੇ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਕਣਕ ਅਤੇ ਝੋਨੇ ਦੀ ਫਸਲੀ ਚੱਕਰ ਚੋ ਕਿਸਾਨਾਂ ਨੂੰ ਨਿਕਲਣ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਹਨ। ਮੇਰਾ ਨਾਮ ਕਿਰਪਾਲ ਸਿੰਘ ਹਮਨ ਸੀਐਚਡੀਓ 슈ਗਰ ਮਿਲ ਬਟਾਲਾ। ਮੇਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਿਆ ਜੀ। ਇੱਕ ਤੇ ਉਹਨਾਂ ਦੇ ਗੰਨੇ ਦੀਆਂ ਪਰਚੀਆਂ ਜਿਹੜੀਆਂ ਉਹ ਤੇਜ਼ੀ ਨਾਲ ਜਾਣ ਗਈਆਂ। ਉਹਨਾਂ ਦੀ ਜਿਹੜੀ ਗन्ने ਦੀ ਮਾਰਕੀਟਿੰਗ ਦੀ ਖੱਜਲ-ਖੁਆਰੀ ਹੁੰਦੀ ਸੀ ਪ੍ਰਾਈਵੇਟ ਮੇਲਾ ਚ ਉਹ ਉਹ ਉਹਦਾ ਹੱਲ ਹੋਏਗਾ ਕਿਉਂਕਿ ਇਹ ਮੇਲ ਹੀ ਜ਼ਿਆਦਾ ਕਪੈਸਿਟੀ ਦੀ ਹੋਣ ਕਰਕੇ ਉਹਨਾਂ ਦਾ ਗੰਨਾ ਇੱਥੇ ਹੀ ਪੀ ਲਿਆ ਜਾਇਆ ਕਰੇਗਾ ਉਹਨਾਂ ਨੂੰ ਜ਼ਿਆਦਾ ਕਿਰਾਇਆ ਖਰਚੇ ਦੀ ਲੋੜ ਨੂੰ ਇਹ ਲ ਖਰਚਾ ਜ਼ਿਆਦਾ ਟਰੈਕਟਰਾਂ ਦਾ ਕਰਨ ਦੀ ਜ਼ਰੂਰਤ ਨਹੀਂ ਤੇ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਜੀ ਪਰ ਪਹਿਲਾਂ ਇਹ ਕਿੰਨਾ ਹੁੰਦਾ ਸੀ ਧੌਣ ਪਾਉਣਾ ਪਈ ਪਹਿਲਾਂ 1500 TCD ਦਾ ਪਲਾਂਟ ਸੀ ਹੁਣ 3500 TCD ਦਾ ਪਲਾਂਟ ਪਹਿਲਾਂ ਨਾਲੋਂ ਲਗਭਗ ਦੁੱਗਣਾ ਗਿਣਾ ਆ ਰਿਹਾ ਜੀ ਇਸ ਮਿਲ ਨੂੰ ਇਹਦੇ ਨਾਲ ਰੋਜ਼ਗਾਰ ਇਹਦੇ ਨਾਲ ਇਲਾਕੇ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਮਿਲੇ ਆ ਟ੍ਰਾਂਸਪੋਰਟਰਾਂ ਨੂੰ ਰੋਜ਼ਗਾਰ ਦੇ ਮੌਕੇ ਮਿਲੇ ਆ ਵਪਾਰੀ ਵਰਗ ਜਿਹੜਾ ਉਹ ਉਹਨੂੰ ਵੀ ਵੱਧ ਮੌਕੇ ਮਿਲੇ ਜੀ ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਜੀ ਕਿ ਕਿਸਾਨਾਂ ਦੀ ਜਿਹੜੀ ਖੱਜਲ-ਖੁਆਰੀ ਆ ਪ੍ਰਾਈਵੇਟ ਮਿਲਾਂ ਦੇ ਵਿੱਚ ਲੁੱਟ-ਖੋਟ ਵੀ ਹੁੰਦੀ ਸੀ ਉਹਦੋ ਤੋਂ ਵੀ ਬਜਨਗੇ ਆਪਣੀ ਨੇਰ ਦੀ ਮੇਲ ਨੂੰ ਆਪਣਾ ਗੰਦਾ ਸੌਖੇ ਤਰੀਕਿਆਂ ਨਾਲ ਦੇ ਸਕਣਗੇ ਕਿ ਉਹਨਾਂ ਦੀ ਵੱਡੀ ਮੁਸ਼ਕਲ ਹੱਲ ਹੋਈ ਆ ਗन्ने ਦੀ ਪੇਮੈਂਟ ਜਿਹੜੀ ਆ ਉਹ ਪ੍ਰਾਈਵੇਟ ਮਿੱਲਾਂ ਦੇ ਵੱਲੋਂ ਦੋ ਕਿਸ਼ਤਾਂ 'ਚ ਪਾਈ ਜਾਂਦੀ ਆ ਲੇਕਿਨ ਕੋਆਪਰੇਟਿਵ ਮਿੱਲਾਂ ਵੱਲੋਂ ਇਹ ਗन्ने ਦੀ ਪੇਮੈਂਟ ਜਿਹੜੀ ਉਹ ਇੱਕੋ ਕਿਸ਼ਤ 'ਚ ਜਾਰੀ ਕੀਤੀ ਜਾਂਦੀ ਆ ਦੇਖਿਆ ਜੀ ਕਿਥਾਂ ਨਾਲ ਮੈਂ ਆ ਤਲਾ ਦੇ ਮੰਦਿਰ ਆਪਾਂ ਰੱਖਦੇ ਆਂ ਜਿੱਥੇ 5-8 ਦੇ ਦੋ ਵਾਰ ਵਿੱਚ ਉਹ ਠੀਕ ਨੂੰ ਚੱਲਦਾ ਨਹੀਂ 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 ਹੁਣ ਛੇਤੀ ਵੇਲੇ ਹੋ ਜਾਂਦੇ ਜੀ ਹੁਣ 8 ਤੋਂ 10 ਘੰਟੇ ਦੇ ਵਿੱਚ ਵੇਲੇ ਹੋ ਰਹੇ ਆ ਪੇਮੈਂਟ ਹੋਮ ਪੇਮੈਂਟ 15 ਦੇ ਹੁੰਦੀ ਵਿੱਤੀ ਜੀ ਇਹ ਪੰਜ ਹਲਕਿਆਂ ਨੂੰ ਕਵਰ ਕਰਦੀ ਹੈ ਜੀ ਫਤੇਗਰ ਚੂੜੀਆਂ ਡੇਰਾ ਬਾਬਾ ਨਾਨਕ ਕਾਦੀਆਂ ਬਤਾਲਾ ਸ੍ਰੀ ਗੁਰੂਬਿੰਦਪੁਰ ਤੇ ਕੁਝ 9-10 ਪਿੰਡ ਜਿਹੜੇ ਆ ਉਹ ਮਜੀਠਾਲਕੇ ਦੇ ਵੀ ਇਸ ਮੇਲ ਦੇ ਏਰੀਆ ਚ ਪੈਂਦੇ ਆ ਸਰ ਤਿੰਨ ਤੋਂ ਇਲਾਵਾ ਹੋਰ ਵੀ ਕੁਝ ਲੇਟ ਚ ਪਿਆ ਚੀਜ਼ ਦੂਜੇ ਤੋਂ ਇਲਾਵਾ ਮੁਲਾਸੀ ਤਿਆਰ ਹੁੰਦਾ ਜੀ ਤੇ ਨਾਲ ਇੱਥੇ ਇੱਕ 14 ਮੈਗਾਵਾਟ ਦਾ ਬਿਜਲੀ ਯੂਨਟ ਲੱਗਣ ਜਾ ਰਿਹਾ ਜਿਹਦੇ ਨਾਲ ਬਿਜਲੀ ਵੀ ਪੈਦਾ ਕੀਤੀ ਜਾਏਗੀ ਔਰ ਉਹ ਬਿਜਲੀ ਸਰਕਾਰ ਨੂੰ ਵੇਚੀ ਜਾਇਆ ਕਰੇਗੀ ਜਿਹਦੇ ਨਾਲ ਮਿਲਦੀ ਆਮਦਨ ਵਧੇਗੀ ਤੇ ਕਿਸਾਨਾਂ ਨੂੰ ਗੰਨੇ ਦੀ ਪੇਮੈਂਟ ਹੋਰ ਸੌਖੇ ਤਰੀਕੇ ਨਾਲ ਕੀਤੀ ਜਾ ਸਕਦੀ। ਜਨਮਰਾਜ ਵੀ ਚੰਗੀ ਪੈਂਡ ਮਸਾਣੀ ਆ। ਆ ਮਿਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਕੀ ਫਾਇਦਾ? ਮਿਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਇਹਦੀ ਪੜਾਈ ਸਮਰੱਥਾ ਜਿਹੜੀ ਆ ਬਹੁਤ ਜ਼ਿਆਦਾ ਵਧ ਗਈ ਹੈ ਅੱਗੇ ਨਾਲੋਂ ਪਹਿਲਾਂ 1500 PC ਦੀ ਸੀ ਹੁਣ 3500 PC ਦੀ ਕਰ ਦਿੱਤੀ ਗਈ ਹੈ ਤੇ ਇਹਦੇ ਨਾਲ ਲਗਭਗੋ ਜਦੋਂ ਫੁੱਲ ਸਪੀਡ ਤੇ ਚੱਲਦੀ ਹੈ ਤਿੰਨ ਗੁਣਾ ਜ਼ਿਆਦਾ ਜਿਹੜੀ ਪਹਿਲਾਂ ਨਾਲੋਂ ਫੀਲੂਜੀ ਉਹਦੇ ਨਾਲ ਕਿਸਾਨਾਂ ਨੂੰ ਜਿਹੜਾ ਉਹ ਇੱਥੇ ਆ ਕੇ ਕਿ ਜਿੰਨਾ ਜੰਮ ਸਮਾਂ ਲੱਗਦਾ ਸੀ ਖਾਲੀ-ਖਾਲੀ ਕਰਾਉਣ ਚ ਉਹ ਘੱਟ ਲੱਗਦਾ ਹਾਂ ਦੂਸਰੀ ਗੱਲ ਇਹ ਵੀ ਆ ਕਿ ਕਿਸਾਨਾਂ ਨੇ ਜਲਦੀ ਪੱਤੀਆਂ ਨਹੀਂ ਮਿਲਦੀਆਂ ਕਿਉਂਕਿ ਕੰਨੀ ਫਿਰ ਪੜਾਈ ਪੂਰੀ ਨਹੀਂ ਕਰਦੀ ਉੰਮੀ ਜਿਹੜਾ ਉਹ ਜਲਦੀ ਪਰਚੀ ਜਾਂਦੀ ਹੈ ਤੇ ਅਗਲੇ ਦੀ ਪਰਚੀ ਪੈੜੀ ਜਿਹੜੀ ਜਲਦੀ ਵੇਲੀ ਅਗਲੀ ਫਸਲ ਹੋਰ ਵੀ ਸਕਦਾ ਤੇ ਇਹ ਹੈ ਕਿ ਹੁਣ ਅੱਗੇ ਦੂਰ ਮਿਲਾਂ ਦੇ ਪ੍ਰਾਈਵੇਟ ਵਾਲਿਆਂ ਨੂੰ ਗੰਨਾ ਸਪਲਾਈ ਕਰਨਾ ਪਈ ਕਿਉਂਕਿ ਜਿੰਨਾ ਬਟਾਲੇ ਦੇ ਗੰਨਾ ਸਾਰਾ ਲੱਗਦਾ ਉਹ ਇਹ ਮਿਲ ਨਹੀਂ ਪੀ ਸਕਦੀ ਹੁਣ ਇਹ ਸਮਰੱਥ ਹੋ ਗਈ ਹੈ ਕਿ ਆਪਣੇ ਇਲਾਕੇ ਦਾ ਜਿੰਨਾ ਸਾਰਾ ਪੀ ਸਕਦੀ ਜੇ ਗੱਲ ਕੀਤੀ ਜਾ ਰਹੀ ਹੈ ਕਿ ਦਰਦੀ ਦਾ ਪਾਣੀ ਜਲਾ ਜਿਆ ਜਾਂਦਾ ਲਈ ਜਾਂਦਾ ਹੈ ਕਿ ਸਰਕਾਰ ਵੀ ਇਹ ਕੀਤੀ ਬੁਤੀ ਜਾ ਰਹੀ ਹੈ ਕਿ ਫਸਲੀ ਚੱਕਰ ਖੂਬਣ ਤੋਂ ਚੱਕਰ ਕੋਈ ਦੇਖੋ ਜੀ ਬਹੁਤ ਵੱਡੀਆਂ ਇਹ ਸਵਾਲ ਵੀ ਤਾਂ ਬੜਾ ਵਧੀਆ ਉਪਰਾਲਾ ਸਰਕਾਰ ਦਾ ਫਸਲੀ ਚੱਕਰ ਤੋਂ ਕੱਢਣ ਵਾਸਤੇ ਕਿਉਂਕਿ ਕਣਕ ਤੋਂ ਨਿਲਾ ਜੇ ਕੋਈ ਕਿਸਾਨ ਕੋਲ ਹੱਲ ਹੈਗਾ ਤਾਂ ਉਹ ਇੱਕ ਗੰਨਾ ਆ ਇੱਕ ਗੰਨਾ ਥੋੜੀ ਪੱਕੀ ਫਸਲ ਆ ਕਿਸਾਨ ਇਹਨੂੰ ਲਾਉਣਾ ਚਾਹੁੰਦਾ ਜੇ ਇਹਨੂੰ ਸਰਕਾਰ ਥੋੜੀ ਮਦਦ ਕਰੇ ਇਦਾਂ ਦੇ ਉਪਰਾਲੇ ਹੋਰ ਕਰੇ ਕਿ ਕਿਸਾਨ ਚਾਹੁੰਦੇ ਆ ਕਿ ਆਪਾਂ ਗੰਨਾ ਲਈਏ ਕਿਉਂਕਿ ਗੰਨਾ ਪਾਣੀ ਲਾਉਂਦੇ ਤੇ ਪੂਰਾ ਮਿਲਣਾ ਪੀੜਦੇ ਨਹੀਂ ਆਪਣੇ ਜਿਵੇਂ ਛੋਟੀਆਂ ਮਿਲਾਂ ਸੀ ਅੱਗੇ ਗੁਰਦਾਸਪੁਰ ਹੋ ਗਈ ਜਾਂ ਪਟਿਆਲਾ ਛੋਟੀਆਂ ਹੁਣ ਦੋਵੇਂ ਵੱਡੀਆਂ ਹੋ ਗਏ ਆ ਤੇ ਬਹੁਤ ਇਹਦੇ ਨਾਲ ਵਧੀਆ ਗੱਲ ਐ ਕਿ ਫਸਲੀ ਚੱਕਰ ਤੋਂ ਨਿਕਲੇ ਜਾ ਸਕਦਾ ਹੈ ਜੇ ਦੇ ਨਾਲ ਕਿ ਜਾਇਓ ਪ੍ਰੋਜੈਕਟ ਬਣਾਉਣ ਵਾਲਿਆਂ ਨੂੰ ਸਨਮਾਨਤ ਦੁੱਸ਼ ਕਰਦੇ ਨੇ ਇਹਦੇ ਨਾਲ ਵੀ ਬਿਲਕੁਲ ਜੀ ਜਦੋਂ ਮੈਨੂੰ ਕੋਈ ਵੀ ਚੀਜ਼ ਦੀ ਜਦੋਂ ਡਿਮਾਂਡ ਵਧਦੀ ਹੈ ਨਾ ਉਹਦੀ ਜਿਹੜੀ ਆ ਉਹ ਆਪੇ ਸੋਚਣ ਘਟ ਹੋ ਜਾਂਦਾ ਪ੍ਰਾਈਵੇਟ ਮਿਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਰਕਾਰੀ ਮਿਲਾਂ ਜਿਹੜੀਆਂ ਵਧੀਆ ਗੱਣਾ ਪੜਾਈ ਕਰ ਰਹੀਆਂ ਇਹਨਾਂ ਨੇ ਸਾਡਾ ਉਹਨਾਂ ਨੂੰ ਪਤਾ ਹੁੰਦਾ ਹੀ ਇਹ ਗੱਲ ਕਿਤੇ ਨਹੀਂ ਜਾ ਸਕਦਾ ਸਾਡੇ ਕੋਲ ਹੀ ਆਉਣਾ ਫਿਰ ਵਾਅਦਾ ਘਾਟਾ ਕਰਦੇ ਸਾਰੇ ਸਿਸਟਮ ਖਾਣਾ ਹੁਣ ਉਹ ਕਿਸਾਨਾਂ ਦੀ ਲੋਟ ਸੋਟ ਜਿਹੜੀ ਹੁਣ ਤੋਂ ਬਚਣਗੇ ਤੇ ਇੱਥੇ ਆ ਕੇ ਤੇ ਆਪਣਾ ਵਧੀਆ ਲਾਭ ਪ੍ਰਾਪਤ ਕਰਨਗੇ ਨਿਰਮਲ ਸਿੰਘ ਕੰਡੀਸ਼ਨਾਂ ਨਹੀਂ ਆ ਰੋਮਾ ਰਹਿ ਵਾਲਾ ਜਿੰਦਲ ਸਿੰਘ ਜਿਹੜੀ ਜਿਵੇਂ ਵਧੀ ਹੋਈ ਹੈ ਜਿਹਦੇ ਨਾਲ ਕੀ ਫਾਇਦਾ ਹੋਇਆ ਵਾ ਦੇਖੋ ਜੀ ਜਿਹੜੀ ਮੇਲਾ ਵਧੀ ਹੋਈ ਹੈ ਇਹਨਾਂ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਫਾਇਦਾ ਹੋਇਆ ਵਾ ਉਹਦੇ ਨਾਲ ਆਪੀ ਇੱਕ ਤੇ ਜਿਹੜੀ ਆਪਣੇ ਪਹਿਨਾ 2-3-3 ਦਿਨ ਇੱਥੇ ਰੁਗੜਾ ਪੈਂਦਾ ਸੀਗਾ ਛੋਟੀ ਮੇਲ ਕਰਕੇ ਹੁਣ ਕਿਸਾਨ ਜਿਹੜਾ ਵਾ ਉਹ 4-5 ਘੰਟੇ ਦੇ ਵਿੱਚ 6 ਤੇ 7 ਦਿਨ ਹੋ ਗਏ ਘਰ ਨੂੰ ਜਲ ਜਾਂਦਾ ਦੂਜਾ ਫਾਇਦਾ ਇਹ ਹੈ ਜੀ ਪਹਿਲਾਂ ਇਹ ਮਿਲ ਦਾ ਜਿਹੜਾ ਸੀਗਾ ਆਪਣੇ ਦੂਸਰੇ ਮਿਲਾ ਦੇ ਪ੍ਰਾਈਵੇਟ ਮਿਲਾ ਦੇ ਉੱਤੇ ਗੰਨਾ ਜਿਹੜਾ ਪਸਾਰਾ ਨੂੰ ਫੜਨਾ ਪੈਂਦਾ ਸੀਗਾ ਤੇ ਉਹ ਲਗਭਗ 30 34 50 50 ਕਿਲੋਮੀਟਰ ਪ੍ਰਾਈਵੇਟ ਸਾਰੀਆਂ ਮਿਲਾਂ ਪੈਂਦੀਆਂ ਸੀ ਉਹਦੇ ਕਿਸਾਨ ਦਾ ਜਿਹੜਾ ਸੀਗਾ ਤੇਰ ਖਰਚਾ ਬਹੁਤ ਜ਼ਿਆਦਾ ਆਉਂਦਾ ਸੀਗਾ ਬਾਕੀ ਹੁਣ ਇਹ ਆ ਵੀ ਇੱਥੇ ਮਿਲ ਜਿਹੜੀ ਆ ਸਾਰਿਆਂ ਨੂੰ 10 12 ਕਿਲੋਮੀਟਰ ਦੇ ਵਿੱਚ ਪੈਂਦੀ ਆ ਪੀਐਲ ਦੀ ਕਾਫੀ ਜਿਹੜੀ ਆ ਉਹ ਕਿਸਾਨਾਂ ਦੀ ਜਿਹੜੀ ਭੈਤੀ ਆ ਬਾਕੀ ਜਿਹੜੀ ਮਿਲ ਵੱਡੀ ਲਗਣ ਕਰਕੇ ਆ ਵੀ ਇਲਾਕੇ ਦੇ ਵਿੱਚ ਜਿਹੜਾ ਗੰਨਾ ਮਾ ਉਹ ਹੋਰ ਵੀ ਵਧੂਗਾ aquí el eh, tuon, de tuonar. Eh,